ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ, ਚੜ੍ਹਦੀ ਸਵੇਰ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਆ ਦਾਲ ਵਾਲਾ ਪੇਠਾ। ਤੇ ਇੱਧਰ ਆਪਾਂ ਨੇ ਸਾਰੀ ਸਮੱਗਰੀ ਲੈ ਲਈ। ਦਾਲ ਆਪਾਂ ਨੇ ਪਹਿਲਾਂ ਭਿਉਂਈ ਸੀ ਲੂਣ ਪਾ ਕੇ, ਤੇ ਹੁਣ ਆਪਾਂ ਨੇ ਉਬਾਲ ਲਈ ਸੀ। ਪੇਠਾ ਲੈ ਲਿਆ, ਗੁੜ, ਇਮਲੀ, ਅਦਰਕ, ਲਸਣ, ਹਰੀ ਮਿਰਚ, ਟਮਾਟਰ, ਪਿਆਜ਼, ਇਹ ਆਪਾਂ ਨੇ ਸਾਰੀ ਸਮੱਗਰੀ ਲਈ। ਤੇ ਆਓ ਹੁਣ ਆਪਾਂ ਪੇਠਾ ਬਣਾਉਣ ਲੱਗਦੇ। ਵੀਡੀਓ ਪੂਰੀ ਵੇਖਿਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਲਾਈਕ ਸ਼ੇਅਰ ਕਰਿਆ ਕਰੋ। ਚੈਨਲ ਤੇ ਤੁਸੀਂ ਨਵੇਂ ਆਉਂਦੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। ਤੇ ਹੁਣ ਆਪਾਂ ਪੇਠਾ ਜਿਹੜਾ ਨਾ ਬਹੁਤ ਹੀ ਕੂਲਾ ਸੀਗਾ, ਮੈਂ ਮਾਰਕੀਟ ਗਈ ਸੀ ਤੇ ਮੰਮੀ ਰੋਜ਼ ਪੇਠਾ ਪੇਠਾ ਕਰਦੀ, ਕਿੰਨੇ ਦਿਨ ਹੋ ਗਏ ਨਾ ਭਾਈ ਨਹੀਂ ਆਇਆ ਬਾਹਰ ਮੂਹਰੇ, ਨਹੀਂ ਤੇ ਭਾਈ ਆ ਜੇ ਨਾ ਉਹਦੇ ਕੋਲ ਈਜੀ ਹੋ ਜਾਂਦਾ, ਨਹੀਂ ਮਾਰਕੀਟ 'ਚ ਸਪੈਸ਼ਲ ਜਾਣਾ ਪੈਂਦਾ ਮੰਡੀ 'ਚ ਸਬਜ਼ੀ ਲੈਣ ਵਾਸਤੇ। ਤੇ ਇੱਧਰ ਆਪਾਂ ਨੇ ਸਮਾਨ ਦੂਜਾ ਤਾਂ ਪਹਿਲਾਂ ਸਾਰਾ ਚੌਪ ਕਰ ਲਿਆ ਸੀਗਾ, ਤੇ ਹੁਣ ਆਪਾਂ ਪੇਠਾ ਜਿਹੜਾ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਪੇਠੇ 'ਚ ਬੀ ਵੀ ਖਾਸਾ ਨਹੀਂ ਹੈਗੇ ਗੇ। ਤੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਵਾਚ ਕਰਦੇ ਆ, ਕਮੈਂਟ ਕਰਦੇ ਆ ਸੋਹਣੇ ਸੋਹਣੇ ਮੇਰੀਆਂ ਭੈਣਾਂ ਭਰਾ ਸਾਰੇ, ਧੰਨਵਾਦ ਸਾਰਿਆਂ ਦਾ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਇਹ ਰੈਸਪੀ ਕੁਛ ਮੇਰੀ ਮੰਮੀ ਦੀ ਆ, ਕੁਛ ਮੈਂ ਆਪ ਬਣਾਈ ਆ, ਠੀਕ ਆ। ਅਗਰ ਰੈਸਪੀ ਚੰਗੀ ਲੱਗੀ ਤਾਂ ਜ਼ਰੂਰ ਦੱਸਿਓ ਤੁਸੀਂ, ਠੀਕ ਆ। ਤੇ ਪੇਠੇ ਨੂੰ ਕਿੱਥੇ ਕੱਦੂ ਕਹਿੰਦੇ, ਮੈਂ ਕਈ ਵੀਡੀਓ ਦੇਖੀਆਂ ਸੀਗੀਆਂ ਹਨਾ, ਕਈਆਂ ਤੇ ਲਿਖਿਆ ਕੱਦੂ ਕੱਦੂ, ਕੱਦੂ ਥੋੜ੍ਹਾ ਨਹੀਂ ਹੁੰਦਾ ਗਾ, ਪੇਠਾ ਹੁੰਦਾ ਹੈ ਨਾ। ਪੇਠਾ ਤੇ ਜਾਂ ਮਾਝੇ ਵਿੱਚ ਹਲਵਾ ਬੋਲਦੇ ਇਹਨੂੰ, ਪਿਓਰ ਉਹਦੇ ਵਿੱਚ ਪੰਜਾਬੀ ਵਿੱਚ ਤਾਂ ਇਹਦਾ ਨਾਂ ਅਸਲ ਵਿੱਚ ਹਲਵਾ ਹੀ ਆ, ਹੈ ਨਾ। ਤੇ ਇੱਧਰ ਆਪਾਂ ਨੇ ਇਹ ਵੀ ਕੱਟ ਲਿਆ ਪੇਠਾ ਵੀ। ਤੇ ਹੁਣ ਆਪਾਂ ਨੇ ਨਾ ਮਸਟਰਡ ਆਇਲ ਲਿਆ, ਸਰ੍ਹੋਂ ਦਾ ਤੇਲ ਮੀਨਜ਼। ਤੇ ਇੱਧਰ ਆਪਾਂ ਨੇ ਇਹਨੂੰ ਗਰਮ ਕਰ ਲਿਆ ਤੇ ਵਿੱਚ ਆਪਾਂ ਨੇ ਪਾਈ ਹਿੰਗ ਥੋੜ੍ਹੀ ਜਿਹੀ, ਤੇ ਨਾਲ ਆਪਾਂ ਪਾਵਾਂਗੇ ਹੁਣ ਇਹਦੇ ਜਿਹੜੇ ਥੋੜ੍ਹੇ ਮਸਾਲੇ ਹੈਗੇ, ਮੀਨਜ਼ ਆਹ ਜੀਰਾ ਥੋੜ੍ਹੀ ਪਾਵਾਂਗੇ, ਸੌਂਫ, ਇਹਦੇ ਨਾਲ ਇਹ ਬਹੁਤ ਸਵਾਦ ਬਣਦਾ, ਖੱਟਾ ਮਿੱਠਾ ਚਟਪਟਾ ਪੇਠਾ, ਹੈ ਨਾ। ਤੇ ਹੁਣ ਆਪਾਂ ਨਾਲ ਪਾ ਦਿੰਦੇ ਮੇਥੀ ਦਾਣੇ ਥੋੜ੍ਹੇ ਜਿਹੇ, ਕਿਉਂਕਿ ਵੀ ਚੰਗੇ ਹੁੰਦੇ ਪਾਉਣੇ, ਮੈਂ ਕਿਤੇ ਕਿਤੇ ਭੁੱਲ ਜਾਂਦੀ। ਤੇ ਨਾਲ ਪਾਵਾਂਗੇ ਕਾਰੀ ਪੱਤੇ ਆਪਾਂ ਨੇ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਉਹ ਕਰਾਂਗੇ। ਤੇ ਨਾਲ ਆਪਾਂ ਪਾਵਾਂਗੇ ਲਾਲ ਮਿਰਚਾਂ ਸੁੱਕੀਆਂ। ਇਹ ਮਿਰਚਾਂ ਮੇਰੇ ਕੋਲੇ ਜਿਹੜੀਆਂ ਹਰੀਆਂ ਪਈਆਂ ਹੁੰਦੀਆਂ ਨਾ, ਤੇ ਉਹ ਜਦੋਂ ਥੋੜ੍ਹੀਆਂ ਜਿਹੀਆਂ ਲਾਲ ਹੋਣ ਲੱਗ ਜਾਂਦੀਆਂ, ਮੈਂ ਇਹਨਾਂ ਨੂੰ ਕੱਢ ਕੇ ਤੇ ਸੁਕਾ ਲੈਂਦੀ ਹੁੰਦੀ। ਤੇ ਨਾਲ ਹੀ ਆਪਾਂ ਪਾ ਦਿੰਦੇ ਉਹ ਲਸਣ ਤੇ ਅਦਰਕ, ਤੇ ਉਹ ਮੈਂ ਵਿਖਾਉਣਾ ਹੀ ਭੁੱਲ ਗਈ, ਹਰੀਆਂ ਮਿਰਚਾਂ।
ਕਿਉਂਕਿ ਨਾ ਮੈਨੂੰ ਕਿਸੇ ਦੇ ਵਿੱਚ ਫੋਨ ਆ ਗਿਆ ਸੀਗਾ ਨਾਲ। ਤੇ ਇੱਧਰ ਆਪਾਂ ਪਿਆਜ਼ ਤੇ ਟਮਾਟਰ ਵੀ ਪਾ ਦਿੰਦੇ, ਆਪਾਂ ਇਕੱਠਾ ਹੀ ਪਾਤਾ ਸਾਰਾ ਸਮਾਨ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲੈਂਦੇ, ਜ਼ਿਆਦਾ ਡੀਪਲੀ ਨਹੀਂ ਭੁੰਨਾਂਗੇ। ਤੇ ਇੱਧਰ ਆਪਾਂ ਨੇ ਦਾਲ ਜਿਹੜੀ ਬਣਾ ਭਿਉਂਈ ਸੀ ਨਾ, ਇਹਨੂੰ ਪਹਿਲਾਂ ਭਿਉਂਤਾ ਸੀ ਨਮਕ ਪਾ ਕੇ, ਫਿਰ ਇਹਨੂੰ ਥੋੜ੍ਹੇ ਜਿਹੇ ਪਾਣੀ ਵਿੱਚ ਹੀ ਉਬਾਲ ਲਿਆ, ਦਾਲ ਚੰਗੀ ਤਰ੍ਹਾਂ ਗਲ ਗਈ। ਤੇ ਇਹ ਦਾਲ ਪਾਉਣ ਨਾਲ ਪੇਠਾ ਇੰਨਾ ਕੁ ਸਵਾਦ ਬਣਦਾ ਹੈ, ਕੀ ਕਹਿਣ ਦੀ ਗੱਲ। ਇਹ ਮੇਰੇ ਹਸਬੈਂਡ ਦਾ ਫੇਵਰੇਟ ਆ ਪੇਠਾ, ਉਹ ਪੇਠਾ ਬਹੁਤ ਪਸੰਦ ਕਰਦੇ ਆ, ਲਾਈਕ ਕਰਦੇ ਆ, ਜਿਵੇਂ ਇਸ ਤਰ੍ਹਾਂ ਵਿੱਚ ਪਾ ਕੇ, ਦਾਲ ਪਾ ਕੇ, ਇਮਲੀ ਪਾ ਕੇ, ਖੱਟਾ ਮਿੱਠਾ ਵਿੱਚ ਨਾਲ, ਜਾਂ ਜਿਵੇਂ ਆਲੂ ਵਗੈਰਾ ਪਾ ਕੇ, ਹੈ ਨਾ। ਤੇ ਇਹਨੂੰ ਆਪਾਂ ਹੁਣ ਕਵਰ ਕਰ ਦਿੰਦੇ ਨੇ। ਆਪਾਂ ਹਜੇ ਨਮਕ ਵਗੈਰਾ ਕੁਛ ਨਹੀਂ ਪਾਇਆ, ਕਿਉਂਕਿ ਦਾਲ ਵਿੱਚ ਨਮਕ ਪਾਇਆ ਸੀ, ਦੇਖੋ ਤੁਸੀਂ, ਤੇ ਸਾਰੀਆਂ ਚੀਜ਼ਾਂ ਉਹ ਹੋ ਗਈਆਂ। ਤੇ ਹਜੇ ਹੁਣ ਆਪਾਂ ਹਜੇ ਹੋਰ ਇਹਨੂੰ ਭੁੰਨਾਂਗੇ, because ਕਿਉਂਕਿ ਮਸਾਲੇ ਵਿੱਚ ਵੀ। ਇਹ ਬਹੁਤ ਹੀ ਸਵਾਦ ਬਣਦੀ ਹੈ ਚੀਜ਼। ਜਿਵੇਂ ਕਿ ਬੱਚੇ ਕਿਸੇ ਟਾਈਮ ਪੇਠਾ ਨਹੀਂ ਖਾਂਦੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਖੱਟ ਮਿੱਠਾ ਪੇਠਾ ਬਣਾ ਕੇ ਦਿਓ, ਗੁੜ ਪਾ ਕੇ ਜਾਂ ਖੰਡ ਪਾ ਲਓ ਜਾਂ ਵਿੱਚ ਸ਼ੱਕਰ ਪਾ ਲਓ, ਹੈ ਨਾ।